ਇਹ ਦੇਖੋ, ਇਹਨੇ ਮੈਥਿਊ ਨੇ ਬੈਪਟਿਜ਼ਮ ਵੇਖ ਰਹੇ ਸਾਂ ਆਪਾਂ। ਮੈਂ ਕਿਹਾ ਦੋ ਮਿੰਟ ਵੇਟ ਕਰ ਲੈ, ਆਪਾਂ ਜਾ ਰਹੇ ਹਾਂ। ਦੋ ਮਿੰਟ ਵੇਟ ਕਰ ਲੈ, ਆਪਾਂ ਜਾ ਰਹੇ ਹਾਂ। ਸਿਕਿਉਰਿਟੀ ਨੂੰ ਬੁਲਾਇਆ ਸੂ, ਧੱਕੇ ਮਾਰ ਕੇ ਮੇਰੇ ਹਸਬੰਡ ਨੂੰ ਬਾਹਰ ਕਢਵਾਇਆ ਨੇ ਬੰਦੇ ਨੇ, ਮੈਥਿਊ ਗਰੇਵਾਲ ਨੇ।
ਤੇ ਆਪਾਂ ਚਰਚ ਦੇ ਪਹਿਲੇ ਬੰਦੇ ਨਹੀਂ ਹੈਗਾ, ਦੋ ਹਜ਼ਾਰ ਅਠਾਰਾਂ ਤੋਂ ਮੈਂ ਚਰਚ ਨੂੰ ਫੋਲੋ ਕਰ ਰਿਹਾ ਹੈਗਾ ਤੇ ਆਹ ਬ੍ਰਾਂਚ 'ਚ ਵੀ ਮੈਂ ਵੀਹ, ਜਦ ਤੋਂ ਬ੍ਰਾਂਚ ਆਪਣੀ ਓਪਨ ਹੋਈ ਹੈ ਤਬ ਤੋਂ ਇਸ ਬ੍ਰਾਂਚ ਆਪਾਂ ਕੰਟੀਨਿਊ ਹੈਗੇ ਨੇ ਤੇ ਫਿਰ ਵੀ ਇਹ ਹਾਲਾਤ ਹੈ। ਕੋਈ ਫਸਟ ਟਾਈਮ ਆਇਓ, that the thing is different.
ਮੈਂ ਇੱਥੇ ਇਸ ਬ੍ਰਾਂਚ ਨੂੰ ਫੋਲੋ ਕਰਦੇ ਦੋ ਸਾਲ ਹੋ ਗਏ ਆ ਮੈਨੂੰ, ਔਰ ਮੈਂ ਇੰਨਾ ਪਾਪਾ ਦਾ ਇੰਨਾ ਜ਼ਿਆਦਾ ਸ਼ੁਕਰੀਆ ਕਰਦੀ ਆ ਕਿ ਮੈਂ ਜੋ ਵਧੀ ਆ ਪਾਪਾ ਕਰਕੇ ਆ। ਮੈਂ ਪਾਪਾ ਦੀ ਰਿਸਪੈਕਟ ਕਰਦੀ ਆ, ਇਸ ਕਰਕੇ ਅਸੀਂ ਕੋਈ ਤਮਾਸ਼ਾ ਨਹੀਂ ਸੀ ਕ੍ਰੀਏਟ ਕਰਨਾ ਚਾਹੁੰਦੇ। ਅਸੀਂ ਚੁੱਪ ਕਰਕੇ ਬਾਹਰ ਆ ਗਏ, ਇਹਨਾਂ ਨੇ ਵੀ ਨਹੀਂ ਕੁਝ ਬੋਲਿਆ। ਅਸੀਂ ਹੁਣ ਆ ਕੇ ਜਦੋਂ ਸਭ ਕੁਝ ਫਿਨਿਸ਼ ਹੋ ਗਿਆ, ਹੁਣ ਆ ਕੇ ਇਹ ਗੱਲ ਦਾ ਜਵਾਬ ਮੰਗ ਰਹੇ ਆ। ਪਾਸਟਰ ਮੈਥਿਊ ਜਿਹੜੇ ਕਿ ਇਹ ਬ੍ਰਾਂਚ ਦੇ ਹੈੱਡ ਹੈ, ਠੀਕ ਹੈ, ਉਹ ਮੂੰਹ ਬਣਾ ਕੇ ਜਾ ਰਹੇ ਸੀ ਸਾਨੂੰ। ਉਹ ਪਾਸਟਰ ਕਹਿਣ ਦੇ ਲਾਇਕ ਨਹੀਂ ਆ। ਪਹਿਲੀ ਗੱਲ ਤਾਂ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਸਾਡੇ ਕੋਲੇ, ਸਾਨੂੰ ਬੋਲਣਾ ਚਾਹੀਦਾ, ਇੱਥੇ ਕਲੈਰੀਫਿਕੇਸ਼ਨ ਦੇਣਾ ਚਾਹੀਦਾ, ਸੌਰੀ ਫੀਲ ਕਰਨਾ ਚਾਹੀਦਾ। ਕਹਿੰਦੇ ਨਹੀਂ, ਮੇਰੀ ਸਿਕਿਉਰਿਟੀ ਨਹੀਂ ਕਰ ਸਕਦੀ, ਫਿਰ ਅਸੀਂ ਕਰ ਲਿਆ। ਕਿਹਨੇ ਕੀਤਾ ਇਹ?
ਕਲੀਸਿਯਾ ਚੋਂ ਕਿਸ ਕਰ ਗਿਆ।
ਔਰ ਫਿਰ ਮੈਂ ਮੈਂ ਇੱਥੇ ਜਿੱਦਾਂ ਆਈ ਆ, ਜਿੱਦਾਂ ਮੇਰਾ ਕੇਸ ਆ, ਮੈਂ ਪਾ- ਮੈਂ ਇੰਡੀਆ ਕਦੀ ਨਹੀਂ ਜਾ ਸਕਦੀ, ਨਾ ਮੈਂ ਮੇਰੇ ਹਸਬੰਡ ਕਦੀ ਨਹੀਂ ਜਾ ਸਕਦੇ। ਅਸੀਂ ਸੱਤ ਸਾਲ ਤੋਂ ਇੱਥੇ ਆ, ਅਸੀਂ ਇੱਥੇ ਆਏ ਪ- ਪਰਮੇਸ਼ਵਰ ਚ। ਇਹਨਾਂ ਨੂੰ ਮੈਂ ਕਿਹਾ ਕਿ ਮੈਨੂੰ ਪਾਪਾ ਨਾਲ ਮਿਲਾ ਦਿਓ, ਮੇਰੀ ਰ- ਗਵਾਹੀਆਂ ਇਦਾਂ ਦੀਆਂ ਕਿ ਮੈਂ ਪਬਲਿਕਲੀ ਦੇ ਨਹੀਂ ਸਕਦੀ, ਠੀਕ ਹੈ। ਇਹਨਾਂ ਨੇ ਮੈਨੂੰ ਬੁਲਾਇਆ ਨਹੀਂ। ਔਰ ਅੱਜ ਇੱਕ ਕੁੜੀ ਵਲੰਟੀਅਰ, ਠੀਕ ਆ, ਜਿਹਦੀ ਰਿਕੁਐਸਟ ਪਹਿਲਾਂ ਕਹਿੰਦੇ ਸੀ ਖਾਂਬਰੇ ਤੱਕ ਰਿਕੁਐਸਟ ਜਾਂਦੀ ਹੈ, ਉਹ ਸਿਲੈਕਟ ਕਰਦੇ ਆ, ਫਿਰ ਉਸ ਤੋਂ ਬਾਅਦ ਕੀ ਕਹਿੰਦੇ ਪਾਪਾ ਬੁਲਾਉਂਦੇ ਆ ਤੁਹਾਨੂੰ, ਜੋ ਉਹਨਾਂ ਨੂੰ ਵੈਲਿਡ ਰੀਜ਼ਨ ਲੱਗਦਾ ਆ। ਉਹ ਕੁੜੀ ਬਿਨਾਂ ਕਿਸੇ ਰੀਜ਼ਨ ਤੋਂ ਕਾਲ ਕੀਤਾ ਅੱਜ ਦੀ ਅੱਜ, ਰਾਈਟ ਅਵੇ, ਵਿਦਇਨ ਮਤਲਬ ਥੋੜੇ ਮਿੰਟਾਂ ਵਿੱਚ ਹੀ ਉਹ ਉੱਥੇ ਪਾਪਾ ਕੋਲੇ ਸੀ।
ਮੇਰਾ ਨਾਮ ਮੈਥਿਊ ਗਰੇਵਾਲ ਆ, ਮੈਂ ਟੋਰਾਂਟੋ A N M branch ਦਾ ਮੈਨੇਜਮੈਂਟ ਦਾ ਹਿੱਸਾ ਵਾਂ। ਤੁਸੀਂ ਕੁਝ ਗੱਲਾਂ ਸੁਣੀਆਂ ਹੋਣੀਆਂ ਸਾਡੀ ਮੈਨੇਜਮੈਂਟ ਦੇ ਖਿਲਾਫ ਜੋ ਲੋਕੀ ਕਰ ਰਹੇ ਆ ਕਿ ਕਰੂਸੇਡ ਦੇ ਵਿੱਚ ਉਹਨਾਂ ਨੇ ਇਦਾਂ ਕਰ ਦਿੱਤਾ। ਸੋ ਅੱਜ ਮੈਂ ਤੁਹਾਨੂੰ ਆਪਣਾ ਪੱਖ, ਜੋ ਸਾਡੀ ਰਿਐਲਿਟੀ ਆ, ਜੋ ਸੱਚਾਈ ਆ, ਉਹ ਤੁਹਾਡੇ ਸਾਹਮਣੇ ਮੈਂ ਰੱਖਣਾ ਚਾਹੁੰਦਾ ਵਾਂ। ਇੱਕ ਕੈਨੇਡਾ ਦੇ ਵਿੱਚ ਇੱਕ ਕੁੜੀ ਆ ਜੋ ਚਰਚ ਨੂੰ ਫੋਲੋ ਕਰਦੀ ਆ। ਉਹ ਇੱਕ ਮੁੰਡੇ ਦੇ ਨਾਲ ਪਾਪ ਦੇ ਵਿੱਚ ਸੀਗੀ, ਗਲਤ ਰਿਲੇਸ਼ਨਸ਼ਿਪ ਦੇ ਵਿੱਚ ਸੀਗੀ, ਪਰ ਜਦੋਂ ਉਹ ਮੁੰਡੇ ਨੇ ਵਚਨ ਨੂੰ ਸੁਣਿਆ, ਉਹਨੇ ਰਿਪੈਂਟ ਕਰ ਲਿਆ, ਉਹਨੇ ਤੋਬਾ ਕਰ ਲਈ ਤੇ ਉਹਨੇ ਇਹ ਫੈਸਲਾ ਕੀਤਾ ਕਿ ਮੈਂ ਹੁਣ ਕੁੜੀ ਦੇ ਨਾਲ ਨਹੀਂ ਰਹਿਣਾ। ਪਰ ਉਹ ਕੁੜੀ ਚਾਹੁੰਦੀ ਸੀਗੀ ਕਿ ਇਦਾਂ ਨਾ ਹੋਵੇ, ਪਰ ਉਹ ਮੁੰਡੇ ਨੇ ਜਦੋਂ ਕੁੜੀ ਨੂੰ ਛੱਡ ਦਿੱਤਾ ਤਾਂ ਕੁੜੀ ਨੇ ਇੱਕ ਬਦਲਾ ਲਿਆ, ਇੱਕ ਗਰਜ ਆਪਣੇ ਅੰਦਰ ਰੱਖਿਆ ਕਿ ਮੈਂ ਚਰਚ ਦੀ ਜਿਹੜੀ ਮੈਨੇਜਮੈਂਟ ਆ ਉਹਨੂੰ ਬਦਨਾਮ ਕਰਨਾ ਵਾ। ਇਸ ਲਈ ਉਹ ਆਪਣੇ ਨਾਲ ਲੋਕਾਂ ਨੂੰ ਇਕੱਠੇ ਕਰਦੀ ਰਹੀ। ਉਹ ਲੋਕੀ ਜਿਹੜੇ ਤੁਸੀਂ ਵੀਡੀਓ 'ਚ ਦੇਖਦੇ ਪਏ ਆ, ਉਹ ਤੇ ਕਈ ਮਹੀਨਿਆਂ ਤੋਂ, ਕਈ ਟਾਈਮ ਤੋਂ ਚਰਚ ਵੀ ਨਹੀਂ ਆ ਰਹੇ। ਉਹ ਸਿਰਫ ਘਰੇ ਰਹਿੰਦੇ ਆ ਜਾਂ ਕੁਝ ਹੋਰ ਕਿਤੇ ਵੀ ਜਾਂਦੇ ਆ, ਸਾਨੂੰ ਉਹਦਾ ਨਹੀਂ ਕੁਝ ਪਤਾ, ਪਰ ਚਰਚ ਨਹੀਂ ਆਉਂਦੇ। ਉਹ ਲਗਾਤਾਰ ਚਰਚ ਵੀ ਨਹੀਂ ਆ ਰਹੇ। ਉਹ ਆਪਣੇ ਸਿਰਫ ਉਹਨਾਂ ਲੋਕਾਂ ਨੂੰ ਇਕੱਠੇ ਕਰ ਰਹੀ ਸੀਗੀ ਤੇ ਉਹਨਾਂ ਦੇ ਕਰੂਸੇਡ ਤੇ ਆਉਣ ਦਾ ਮਕਸਦ ਇਹ ਸੀਗਾ ਕਿ ਸਾਰੇ ਇਕੱਠੇ ਹੋ ਕੇ ਅਸੀਂ ਕੁਝ ਇਦਾਂ ਦਾ ਪੁਆਇੰਟ ਲੱਭੀਏ ਜਾਂ ਇਦਾਂ ਦੀ ਗੱਲ ਲੱਭੀਏ ਕਿ ਅਸੀਂ ਇਹਨਾਂ ਦੇ ਖਿਲਾਫ ਕੁਝ ਕਰ ਪਾਈਏ। ਤਾਂ ਸਾਰੀ ਗੱਲ ਜਿਹੜੀ ਉਹ ਕੁੜੀ ਦੀ ਸੀਗੀ, ਉਹ ਕੁੜੀ ਹੀ ਸ਼ੁਰੂ ਤੋਂ ਹੀ ਸਾਰਿਆਂ ਨੂੰ ਇਕੱਠੇ ਕਰ ਰਹੀ ਸੀਗੀ। ਉਹ ਨੈਗੇਟਿਵ ਲੋਕਾਂ ਨੂੰ ਇਕੱਠੇ ਕਰ ਰਹੀ ਸੀ, ਉਹਨਾਂ ਦੇ ਅੰਦਰ ਨੈਗੇਟਿਵਿਟੀ ਜਿਹੜੀ ਉਹ ਭਰ ਰਹੀ ਸੀਗੀ ਕਿ ਜਿਹੜੀ ਚਰਚ ਦੀ ਜਿਹੜੀ ਮੈਨੇਜਮੈਂਟ ਆ ਉਹਨਾਂ ਦੇ ਖਿਲਾਫ ਆਪਾਂ ਕੁਝ ਕਰੀਏ।
ਸੋ ਤੁਸੀਂ ਇੱਕ ਇੱਕ ਚੀਜ਼ ਨੂੰ ਤੁਸੀਂ ਖੁਦ ਨੋਟ ਕਰੋ ਕਿ ਜੇ ਮੈਨੇਜਮੈਂਟ ਖਰਾਬ ਹੁੰਦੀ, ਮੈਨੇਜਮੈਂਟ ਗਲਤ ਹੁੰਦੀ, ਤਾਂ ਇੰਨਾ ਵਧੀਆ ਤੇ ਇੰਨਾ ਬਲੈਸ ਕਰੂਸੇਡ ਕਿੱਦਾਂ ਹੋ? ਸੋ ਬਾਕੀ ਲੋਕ ਜਿਹੜੇ ਵੀ ਐਕਸਟਰਾ ਸੀਗੇ, ਅਸੀਂ ਉਹਨਾਂ ਨੂੰ ਖੁਦ ਰਿਕੁਐਸਟ ਕੀਤੀ। ਉਹ ਬਾਰ-ਬਾਰ ਕਹੀ ਜਾ ਰਹੇ ਸੀ ਕਿ ਮੈਥਿਊ ਨੇ ਇਦਾਂ ਕਰਤਾ, ਮੈਥਿਊ ਨੇ ਸਾਨੂੰ ਇਦਾਂ ਕਹਿਤਾ। ਮੇਰਾ ਉਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਸੀਗਾ, ਮੈਂ ਉਹਦਾ ਕੋਈ ਹਿੱਸਾ ਨਹੀਂ ਸੀਗਾ। ਮੈਂ ਤਾਂ ਬਲਕਿ ਖੁਦ ਉਹਨਾਂ ਨੂੰ ਰਿਕੁਐਸਟ ਕੀਤੀ ਤਿੰਨ ਤੋਂ ਚਾਰ, ਮਤਲਬ ਮੈਂ ਪੰਜ ਛੇ ਵਾਰ ਉਹਨਾਂ ਨੂੰ ਖੁਦ ਹੱਥ ਜੋੜ ਕੇ ਕਿਹਾ ਹੋਣਾ ਕਿ ਬ੍ਰਦਰ ਜੀ, ਸਿਸਟਰ ਜੀ, ਇਹ ਹੋਲ ਨੂੰ ਤੁਸੀਂ ਖਾਲੀ ਕਰ ਦਿਓ, ਇੱਥੇ ਲੋਕ ਆਪਣੇ ਕੋਲ ਸਪੇਸ ਜਿਹੜਾ ਘੱਟ ਆ ਤੇ ਅਸੀਂ ਬੈਪਟਿਜ਼ਮ ਦੇਣੇ ਆ ਲੋਕਾਂ ਨੂੰ। ਪਰ ਉਹ ਸ਼ੁਰੂ ਤੋਂ ਹੀ ਉਹਨਾਂ ਨੇ ਮਨ ਬਣਾਇਆ ਹੋਇਆ ਸੀਗਾ ਕਿ ਅਸੀਂ ਕੁਛ ਨਾ ਕੁਛ ਖਰਾਬੀ ਕਰਨੀ ਹੈ, ਕਿਉਂਕਿ ਉਹਨਾਂ ਨੂੰ ਸ਼ੁਰੂ ਤੋਂ ਹੀ ਸਿਖਾਇਆ ਗਿਆ ਸੀਗਾ ਉਹ ਕੁੜੀ ਦੇ ਦੁਆਰਾ ਕਿ ਅਸੀਂ ਇਹ ਕਰੂਸੇਡ ਤੇ ਜਾ ਕੇ ਕੁਛ ਖਰਾਬੀ ਕਰਨੀ ਆ। ਸੋ ਉਹਨਾਂ ਦੇ ਮਨ 'ਚ ਪਹਿਲਾਂ ਦਾ ਹੀ ਸੀਗਾ, ਇਸ ਲਈ ਉਹਨਾਂ ਨੂੰ ਉੱਥੋਂ ਜਾ ਨਹੀਂ ਰਹੇ ਸੀਗੇ। ਤੇ ਜਦੋਂ ਸਿਕਿਉਰਿਟੀ ਨੂੰ ਦੇਖਿਆ, ਸਿਕਿਉਰਿਟੀ ਵਾਲੇ ਜਿਹੜੇ ਸੀਗੇ ਉਹ ਫੋਰਨਰ ਹਾਇਰ ਹਾਇਰ ਕੀਤੇ ਪਏ ਸੀ। ਉਹ ਇੱਕ ਪ੍ਰੋਫੈਸ਼ਨਲ ਸਿਕਿਉਰਿਟੀ ਦੀ ਫਰਮ ਸੀਗੀ, ਅਸੀਂ ਉਹਨਾਂ ਨੂੰ ਹਾਇਰ ਕੀਤਾ। ਉਹ ਗੋਰੇ ਲੋਕ, ਇੰਗਲਿਸ਼ ਬੋਲਣ ਵਾਲੇ, ਉਹਨਾਂ ਨੂੰ ਉਹਨਾਂ ਨੂੰ ਨਹੀਂ ਪਤਾ ਕੌਣ ਵਲੰਟੀਅਰ ਹੈ ਜਾਂ ਕੁਛ। ਉਹਨਾਂ ਨੇ ਦੇਖਿਆ ਕਿ ਇਹ ਜਿਹੜੇ ਲੋਕ ਬੈਠੇ ਆ ਉਹ ਵਲੰਟੀਅਰ ਨਹੀਂ ਆ, ਟੀਮ ਦਾ ਹਿੱਸਾ ਨਹੀਂ ਆ। ਸੋ ਸਿਕਿਉਰਿਟੀ ਪਰਪਸ ਕਰਕੇ ਉਹਨਾਂ ਨੇ ਉਹਨਾਂ ਨੂੰ ਸਿੰਪਲ ਕਿਹਾ ਕਿ ਤੁਸੀਂ ਇੱਥੋਂ ਬਾਹਰ ਚਲੇ ਜਾਓ। ਪਰ ਉਹਨਾਂ ਨੇ ਉੱਥੇ ਬਦਤਮੀਜ਼ੀ ਸਟਾਰਟ ਕਰਤੀ ਤੇ ਸਿਕਿਉਰਿਟੀ ਵਾਲੇ ਨੇ ਆਪਣਾ ਕੰਮ ਕਰਨਾ ਸੀਗਾ। ਉਹਨਾਂ ਦਾ ਕੰਮ ਸੀਗਾ ਕਿ ਜਿਹੜੀ ਜਗ੍ਹਾ ਵਾ, ਜਿਹੜਾ ਜਿਹੜਾ ਇਵੈਂਟ ਆ ਉਹ ਸਕਸੈਸਫੁਲ ਰਵੇ, ਕੁਛ ਇਦਾਂ ਦੀ ਗੜਬੜ ਨਾ ਹੋਵੇ। ਉਹਨਾਂ ਨੇ ਉਹਨਾਂ ਨੂੰ ਚੱਕ ਕੇ ਤੇ ਉੱਥੋਂ ਬਾਹਰ ਕੱਢ ਦਿੱਤਾ। ਸੋ ਇੱਕ ਇਸੇ ਗੱਲ ਦਾ ਉਹਨਾਂ ਨੇ ਮੁੱਦਾ ਬਣਾਤਾ। ਜਦੋਂ ਸਾਰਾ ਕੁਝ ਹੋ ਗਿਆ, ਲਾਸਟ ਆਮੀਨ ਹੋ ਗਿਆ, ਬੈਪਟਿਜ਼ਮ ਹੋ ਗਿਆ, ਸਾਰਾ ਕੁਝ ਵਧੀਆ ਹੋ ਗਿਆ, ਜਦੋਂ ਜਿਹੜੀ ਉਹ ਸ਼ੈਤਾਨ ਨੂੰ ਪ੍ਰੋਬਲਮ ਹੋ ਗਈ ਕਿ ਇੰਨਾ ਕੁਛ ਇਹ ਸਾਰਾ ਕੁਝ ਵਧੀਆ ਕਿੱਦਾਂ ਹੋ ਗਿਆ।
ਇਹ ਚਰਚ ਨਹੀਂ, ਇਹ ਚਰਚ ਨਹੀਂ, ਇਹ ਬਿਜ਼ਨਸ ਬਣ ਚੁੱਕਿਆ।
ਬਿਜ਼ਨਸ ਬਣ ਚੁੱਕਿਆ ਹੈ।
ਇਹ ਕੁਝ ਕੁ ਫੈਮਲੀਆਂ ਨੇ ਏਐਨਐਮ ਦੀ ਮੈਨੇਜਮੈਂਟ ਦੇ ਵਿੱਚ ਹੀ, ਜੋ ਏਐਨਐਮ ਦਾ ਸਾਰਾ ਕੁਝ ਸਾਂਭਦੀਆਂ।
ਪਿੰਕੀ ਦੀ ਫੈਮਿਲੀ।
ਕਿਸੇ ਨੂੰ ਪਿਛਲੇ ਤਿੰਨ ਸਾਲਾਂ ਦਾ ਬ੍ਰਾਂਚ ਖੁੱਲੀ ਆ, ਅੱਜ ਤੱਕ ਨਾ ਕਿਸੇ ਨੂੰ ਟੀ ਫੋਰ ਦਿੱਤਾ ਗਿਆ, ਨਾ ਇਹ ਪਤਾ ਲੱਗਿਆ ਕਿੰਨੀ ਡੋਨੇਸ਼ਨ ਆਈ, ਨਾ ਇਹ ਪਤਾ ਕਿੰਨਾ ਖਰਚਾ। ਜਿਹੜੇ ਬੰਦੇ ਚੰਦਾ ਗਿਣਦੇ ਉਹ ਵੀ ਆਪਦੇ, ਜਿਹੜੇ ਬੰਦੇ ਬਾਅਦ ਚੋਂ ਸਾਂਭਦੇ ਉਹ ਵੀ ਆਪਦੇ।
ਯਾ ਉਹ ਵੀ ਪੂਰੀ ਫੈਮਿਲੀ ਹੈ ਕਮੇਟੀ ਦੇ।
ਕਹਿੰਦੇ ਜੀ ਚੰਦਾ ਸਾਨੂੰ ਸੰਭਾਓ। ਕਰੂਸੇਡ ਦੀਆਂ ਬਾਲਟੀਆਂ, ਪਿਛਲੇ ਕਰੂਸੇਡ ਦੇ ਉੱਤੇ ਅੱਠ ਬਾਲਟੀਆਂ ਚੰਦੇ ਦੀਆਂ ਏਦਾਂ ਹੀ ਪਈਆਂ ਸੀ, ਜਿਨ੍ਹਾਂ ਦੀ ਕੋਈ ਜਗ੍ਹਾ ਨਹੀਂ ਸੀਗੀ। ਬਾਅਦ ਚ ਕਹਿੰਦੇ ਨਹੀਂ ਨਹੀਂ ਇਹ ਮੈਨੂੰ ਫੜਾ ਦਿਓ। ਆਪਦੇ ਬੰਦੇ ਚੰਦਾ ਗਿਣਦੇ ਨੇ, ਆਪਦੇ ਬੰਦੇ ਖਾਈ ਜਾਂਦੇ ਨੇ, ਆਪਣੇ ਢਿੱਡ ਪਾਲੀ ਜਾਂਦੇ ਨੇ ਤੇ ਕਿਸੇ ਨੂੰ ਕੋਈ ਹਿਸਾਬ ਕਿਤਾਬ ਦਾ ਹੈ ਹੀ ਨਹੀਂ ਵੀ ਭਾਜੀ ਤੁਸੀਂ ਇੰਨਾ ਬੋਇਆ ਹਨਾ। ਬੰਦਾ ਕਿਉਂ ਕਿਉਂ ਜੁੜੂ ਇਹਨਾਂ ਦੇ ਨਾਲ? ਬੰਦਾ ਪਾਪਾ ਨਾਲ ਜੁੜਨਾ ਚਾਹੁੰਦਾ, ਏਐਨਐਮ ਨਾਲ ਜੁੜਨਾ ਚਾਹੁੰਦਾ।
ਰੂਹਾਂ ਖਰਾਬ ਕਰਦੇ ਪਏ ਨੇ।
ਇਸ ਟਾਈਮ ਅੰਦਰ
ਇਹਨਾਂ ਦਾ ਬੂਥਾ ਦੇ ਇਹਨਾਂ ਦਾ ਬੂਥਾ ਦੇਖ ਕੇ ਬੰਦਾ ਆਪਣੇ ਆਪ ਪਹਿਲਾਂ ਪਿੱਛੇ ਪੜ ਜਾਣਾ, ਮੈਂ ਨਹੀਂ ਆਉਣਾ, ਨਾ ਮੈਂ ਆਪਣਾ ਪਰਿਵਾਰ ਲੈ ਕੇ ਆਵਾਂ।
ਛੇ ਸੱਤ ਬੰਦੇ ਇਹਨਾਂ ਦੇ ਮੋਤਬਾਰ ਵਾ ਟੋਰਾਂਟੋ ਏਐਨਐਮ ਬ੍ਰਾਂਚ ਦੇ, ਤੇ ਸਾਨੂੰ ਦੋ ਘੰਟੇ ਹੋ ਗਏ ਬਾਹਰ ਖੜਿਆਂ ਨੂੰ, ਹੱਲੇ ਤੱਕ ਉਹਨਾਂ ਦੇ ਵਿੱਚੋਂ ਇੱਕ ਵੀ ਬੰਦਾ ਕਲੀਸਿਆ ਦੀ ਸਾਰ ਲੈਣ ਨਹੀਂ ਆਇਆ।
ਇੱਕ ਵੀ ਬੰਦਾ ਨਹੀਂ ਅੱਗੇ ਆਇਆ, ਨਹੀਂ ਆਇਆ।
ਇਹ ਸਾਰੀ ਕਲੀਸਿਆ।
ਉਹਨਾਂ ਦੇ ਫੇਸ ਸੁੱਜਾ ਸਾਰਾ।
ਉਹ ਲੇਡੀ ਦਾ
No, it's okay, brother. I
ਕੋਈ ਗੱਲ ਨਹੀਂ ਸਿਸਟਰ, ਕੋਈ ਕੋਈ ਬਾਤ ਨਹੀਂ, ਦਿਖਾਓ ਆਪ- ਆਪਣਾ ਫੇਸ।
What's happened? What's happened?
Uh, inside the security, I was just going to go get my testimony, and the security started pushing me, and he was like holding me really hard on my back.
Yeah. Okay. Okay.
My ribs are hurting really bad.
Okay. And you have the scratches on the face.
And
And you have the
and I had like, don't, you're hurting me, don't push me, you're hurting me, don't push me.
yeah.
And then I can push you, I, I can, I can push you. And he said, and then, uh, do you want to go down? Do you want to go down? He said. And then I was, I was hurt so bad. I was just trying to get, you know, get him off. And then he put his, put his uh, foot here. He brought me down. At the same time, I don't know what happened. I'm pain everywhere. I have pain here, pain in my foot, pain in my knees. I, I, he brought me down by push.
Did you call the police? No?
No, I didn't call the police.
Ambulance? No?
No, no, I, I didn't call ambulance anything. I didn't wanna. I, I, I'm here to pray in the crusade. I just wanna forgive everyone.
Yeah.
But what they did is not right. Like, I got really hurt. He brought me down.
Yeah.
He pushed me down. And
But you were here for the testimony.
oh yeah, when I was standing there uh, for the testimony.
Okay.
Yeah. And uh, because I didn't have the paper, the volunteer who had the paper of the testimony, and she just wasn't there when I reached in the front.
Yeah. Yeah.
So, so the security start guard uh, started pushing me back, pushing me out outside.
Okay. Okay.
And I said, I have the paper, I have the paper. Wait, wait. I was doing like, meanwhile, when I was uh, looking for the volunteer, he started pushing me out.
Yeah. Yeah.
The, the security guard. My ribs hurt so bad. And when he brought me down, I don't know, I, I have pain. I don't know what's happening to me. I don't know where I am scarred.
Come little out in the light because I just want to show you your face.
I don't know where, where else I'm hurt.
Yeah.
I'm hurt everywhere. I'm like shaky inside. I, I don't even know where am I hurt.
Okay.
My feet, my elbows are hurting. I don't know. I was pushed really hard on my feet. I was pushed and I was like brought down. I was on the floor.
This video will be sent to the Apostle G for sure.
Uh, thank you so much.
ਉਹ ਵੀਡੀਓ ਲਿਓ ਦੀਦੀ, ਉਹ ਵੀਡੀਓ ਲਿਓ।
ਪੀਲੀ ਦੀਦੀ, ਹਾਰ ਪੈਣੇ ਹਾਰ।